ਇਹ ਜੀ ਐਚ ਐਫ ਨਸਲ ਹੈ, ਵਰਲਡ ਵਾਈਡ ਦੇ ਸੀਮਨ ਹੈ, ਕੁਛ ਸਾਡੇ ਕੋਲੇ ਪੀ ਡੀ ਐਫ ਦੇ ਸੀਮਨਾਂ ਦੀਆਂ ਵਹਿੜਾਂ ਹੈਗੀਆਂ ਜੀ। ਹਾਂਜੀ, ਅਸੀਂ ਦੋ ਹਜ਼ਾਰ ਬਾਰਾਂ ਚ ਮੱਝਾਂ ਲਿਆਂਦੀਆਂ ਸੀਗੀਆਂ ਜੀ, ਬਹੁਤ ਚੰਗੇ ਦੁੱਧ ਵਾਲੀਆਂ ਲਿਆਂਦੀਆਂ ਸੀਗੀਆਂ ਜੀ।
ਤੇ
ਇੱਕ ਸੌ ਪੈਂਤੀ ਫੁੱਟ ਲੰਮਾ ਸ਼ੈੱਡ ਜੀ, ਪੰਜਾਹ ਕੁ ਫੁੱਟ ਚੌੜਾ ਹੈ। ਸਾਡੇ ਕੋਲੇ ਤਕਰੀਬਨ ਇਸ ਟਾਈਮ ਅਠਾਰਾਂ ਕੁ ਨਗ ਹੈਗੇ ਜੀ। ਉਹ ਉਹ ਜਗ੍ਹਾ ਦੀ ਦਿੱਕਤ ਸੀ, ਫਿਰ ਉਦੋਂ ਬਾਅਦ ਅਸੀਂ ਜਗ੍ਹਾ ਇੱਥੇ ਹੋਰ ਬਣਾ ਲਈ ਜੀ। ਹੁਣ ਆਪਦੀ ਬਰੀਡ ਤੇ ਕੰਮ ਕਰੀਏ ਨੇ ਜੀ, ਹੌਲੀ ਹੌਲੀ ਵਧਾਈ ਚੱਲਾਂਗੇ ਜੀ ਬਸ ਜੀ। ਜਿਹੜੇ ਕਾਮਯਾਬ ਨਵੇਂ ਮੁੰਡੇ, ਉਹੀ ਗੱਲ ਤੇ ਆਪਾਂ ਕਰਦੇ ਸੀ ਨਾ ਪਹਿਲਾਂ, ਇਹ ਜਿਹੜੇ ਵੀ ਨਵੇਂ ਮੁੰਡੇ ਉਹ ਕੀ ਕਰਦੇ ਆ, ਮੰਡੀ ਮੁੰਡੀ ਤੋਂ ਗਾਈਆਂ ਗੁਈਆਂ ਲੈ ਕੇ ਉਹਨਾਂ ਨੂੰ ਰੱਖ ਲੈਂਦੇ ਜੀ। ਉਹਨਾਂ ਨੂੰ ਕੋਈ ਵੈਕਸੀਨ ਨਹੀਂ ਹੁੰਦੀ ਪ੍ਰੋਪਰ। ਇਹਨਾਂ ਦੇ ਹੁਣ ਆਹ ਜਿਹੜੇ ਨਿੱਕੇ ਬੱਚੇ ਖੜੇ ਆਪਣੇ ਇੱਧਰ ਜੀ, ਇਹਨਾਂ ਦੇ ਬਰਸੋਲਾ ਦੀ ਵੈਕਸੀਨ ਵੀ ਲੱਗੀ ਵੀ ਹੈ। ਜੇ ਉਹ ਆਪਾਂ ਜਿੱਥੇ ਇਹਨਾਂ ਨੂੰ ਤਿਆਰ ਕਰਨਾ, ਉੱਥੇ ਜਾਂ ਤਾਂ ਨਿੱਕੇ ਬੱਚੇ ਲੈ ਕੇ ਪਾ ਲਓ ਜਾਂ ਚੰਗੀਆਂ ਗਾਈਆਂ ਲੈ ਕੇ ਕਿਸੇ ਵਪਾਰੀ ਤੋਂ, ਫਾਰਮ ਵਾਲੇ ਤੋਂ ਲੈ ਲਓ। ਚਾਹੇ ਫਾਰਮ ਵਾਲੇ ਨੂੰ ਕਹਿ ਦਿੰਦੇ ਜੀ ਗਾਂ ਮਹਿੰਗੀ ਲਾਉਂਦਾ ਵੀ ਤਿੰਨ ਲੱਖ ਤੋਂ ਘੱਟ ਨਹੀਂ ਦਿੰਦਾ, ਸਾਨੂੰ ਡੇਢ ਲੱਖ ਰੁਪਏ 'ਚ ਵੱਛੀ ਤਿਆਰ ਕਰਨ ਤੇ ਸਾਡਾ ਲੱਗ ਜਾਂਦਾ ਜੀ। ਫਿਰ ਅਸੀਂ ਉਹ ਤਿੰਨ ਤੋਂ ਘੱਟ ਸਾਡੀ ਮਜਬੂਰੀ, ਅਸੀਂ ਦੇ ਨਹੀਂ ਸਕਦੇ। ਅਸੀਂ ਵੀਰਾਂ ਨੂੰ ਕਹਿੰਦੇ ਆ ਵੀ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਜੇ ਉਹ ਥੋੜ੍ਹਾ ਜਿਹਾ ਸਬਰ ਰੱਖਣਗੇ, ਸਬਰ ਦਾ ਫਲ ਕਹਿੰਦੇ ਹੁੰਦੇ ਸਿਆਣੇ ਵੀ ਮਿੱਠਾ ਹੁੰਦਾ, ਤਾਂ ਉਹਦੇ ਨਾਲ ਕੀ ਹੈ ਵੀ ਉਹ ਵੱਛੀਆਂ ਲੈ ਲੈਣ ਚੰਗੇ ਫਾਰਮਰ ਤੋਂ। ਸਾਰੇ ਇਹ ਨਹੀਂ ਵੀ ਮੈਂ ਵੇਚਣੀਆਂ, ਜਾਂ ਕਿਸੇ ਵੀ ਫਾਰਮ ਤੋਂ ਲੈ ਲੈਣ, ਉਹਦੇ ਬਰਸੋਲਾ ਵਗੈਰਾ ਟੈਸਟ, ਬਲੱਡ ਸੈਂਪਲ ਦੇ ਦੇਣ ਆਪਦਾ, ਕਿਸੇ ਯੂਨੀਵਰਸਿਟੀ 'ਚ ਦੇ ਦੇਣ, ਚਾਹੇ ਪ੍ਰਾਈਵੇਟ ਚੈੱਕ ਕਰਾ ਲੈਣ, ਫਿਰ ਉਹਨਾਂ ਨੂੰ ਲਿਆ ਕੇ ਰੱਖਣ। ਇਹਨਾਂ ਦੇ ਇੱਕ ਪਹਿ ਪਹਿਲੇ ਨੰਬਰ 'ਤੇ ਚਿੱਚੜ ਨਹੀਂ ਲੱਗਿਆ ਹੋਣਾ ਚਾਹੀਦਾ ਜੀ ਇਹਨਾਂ ਦੇ। ਜੇ ਚਿੱਚੜ ਲੱਗਿਆ ਤਾਂ ਗਾਂ ਫਾਰਮ ਕਾਮਯਾਬ ਨਹੀਂ ਜੀ। ਤਾਂ ਹੀ ਫਾਰਮ ਫੇਲ ਹੁੰਦੇ ਜੀ। ਉਹ ਬਾਹਰੋਂ ਗਾਈਆਂ ਮੁੱਲ ਲੈ ਲੈ ਕੇ ਪਾਈ ਜਾਂਦੇ ਆ, ਮੁੜ ਕੇ ਆਉਂਦੇ ਸਾਲ ਕੋਈ ਰਹੀ ਨਹੀਂ, ਕਿਸੇ ਦੇ ਮਸਟੈਟਸ ਆ ਗਈ ਵੀ ਅੱਧਿਆਂ ਦੇ ਮੰਨ ਲਓ ਰੱਸੇ ਲਾਉਣੇ ਪੈ ਜਾਂਦੇ ਜੀ ਉਹਨਾਂ ਨੂੰ।
ਤੇ ਬਾਈ
ਬਈ ਐਂ ਆ, ਇਧਰੋਂ ਪੱਠੇ ਖਾ, ਆਪਦਾ ਖਾਣਾ ਖਾ ਕੇ ਜੀ ਇਹ ਸੈਲਜ ਵਗੈਰਾ, ਤੇ ਉੱਥੇ ਪੋਲੇ ਥਾਂ ਤੇ ਬਹਿ ਜਾਂਦੇ ਜੀ ਜਾ ਕੇ। ਵੀ ਸਾਰੀ ਦਿਹਾੜੀ ਪਸ਼ੂ ਨੂੰ ਪੱਕੇ ਥਾਂ ਵੀ ਬੈਠਣਾ ਬਹੁਤ ਔਖਾ, ਕਿਉਂ ਨਹੁੰਆਂ ਦੀ ਦਿੱਕਤ ਆਉਣ ਲੱਗ ਜਾਂਦੀ ਜੀ।
ਹਾਂ,
ਫਿਰ ਆਪਾਂ ਨੂੰ ਪੋਲਾ ਥਾਂ ਤਾਂ ਜ਼ਰੂਰੀ ਹੈ ਜੀ ਰੱਖਣਾ ਜੀ। ਤੇ ਕੀ ਆਪਾਂ ਜੀ ਕਿਸੇ ਨੂੰ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਕਰਦੇ। ਸਾਡਾ ਇੱਕ ਸੌ ਪੈਂਤੀ ਫੁੱਟ ਲੰਮਾ ਹੈ ਤੇ ਮੰਨ ਲਓ ਬਵੰਜਾ ਕੁ ਫੁੱਟ ਚੌੜਾ, ਇਹ ਤੇ ਮੰਨ ਲਓ ਪੱਚੀ ਕੁ ਲੱਖ ਰੁਪਈਆ ਖਰਚਾ ਆ ਗਿਆ ਜੀ, ਪੱਚੀ ਤੋਂ ਤੀਹ ਲੱਖ ਰੁਪਈਆ ਮੰਨ ਕੇ ਚੱਲੋ ਜੀ। ਉਹ ਆਏ ਆ ਜੀ, ਜੇ ਆਪਦੇ ਕੋਲੇ ਪਹਿਲਾਂ ਬਰੀਡ ਤਿਆਰ ਕਰੋ, ਸੈਲਜ ਵਗੈਰਾ ਦੀ ਤਿਆਰੀ ਕਰੋ, ਉਦੋਂ ਬਾਅਦ ਇਹ ਸ਼ੈੱਡ ਪਾਓ ਤੁਸੀਂ ਵੀ ਜਿੱਥੇ ਆਪਾਂ ਪਸ਼ੂ ਰੱਖਣੇ ਆ। ਉਦੋਂ ਪਹਿਲਾਂ ਜੇ ਤੁਹਾਡੇ ਕੋਲੇ ਆਮ ਸਿੰਪਲ ਥਾਂ ਹੈਗਾ ਤਾਂ ਉੱਥੇ ਰੱਖ ਸਕਦੇ ਆ ਜੀ। ਆਮਦਨ ਤਾਂ ਇਹ ਚ ਆਏਂ ਆ ਜੀ, ਜੇ ਆਪਾਂ ਆਪਦੀ ਬਰੀਡ ਤੇ ਕੰਮ ਕੀਤਾ ਤਾਂ ਆਪਾਂ ਨੂੰ ਕੋਈ ਡਾਕਟਰ ਦਾ ਖਰਚਾ ਨਹੀਂ, ਕੋਈ ਕਾਸ ਨਹੀਂ। ਮੰਨ ਲਓ ਵੀ ਅੱਧ ਬਚਦਾ ਜੀ, ਜੇ ਮੰਨ ਲਓ ਤਿੰਨ ਸੌ ਲੀਟਰ ਦੁੱਧ ਆਪਣੇ ਕੋਲੇ ਦੋਵਾਂ ਟਾਈਮਾਂ ਤਾਂ ਡੇਢ ਸੌ ਲੀਟਰ ਦੇ ਆਪਾਂ ਨੂੰ ਪੈਸੇ ਬਚਦੇ ਜੀ। ਐਂ ਅੱਡੋ ਅੱਡ ਜਿਵੇਂ ਬੰਦੇ ਜਿਹੜੇ ਥੋੜ੍ਹਾ ਜਿਹਾ ਘਾਟਾ ਖਾ ਜਾਂਦੇ ਆ ਜਾਂ ਆਪਦੀ ਨੌਲੇਜ ਨਹੀਂ ਹੁੰਦੀ ਉਹਨਾਂ ਨੂੰ ਇੰਨੀ, ਉਹ ਫਿਰ ਹੋਰ ਹਿਸਾਬ ਨਾਲ ਜਿਵੇਂ ਕਈ ਬੰਦੇ ਕਹਿੰਦੇ ਸੈਲਜ ਹੀ ਨਹੀਂ ਪਾਉਣਾ ਚਾਹੀਦਾ, ਮੱਝਾਂ ਨੂੰ ਨਹੀਂ ਪਾਉਣਾ ਚਾਹੀਦਾ, ਗਾਈਆਂ ਨੂੰ ਨਹੀਂ ਪਾਉਣਾ ਚਾਹੀਦਾ ਜੀ। ਉਹ ਅੱਡੋ ਅੱਡਾ ਹੁੰਦੀ ਜੀ ਆਪੋ ਆਪਣੀ। ਤੇ ਮੰਨ ਲਓ ਅਸੀਂ ਤਾਂ ਮੋਟਾ ਹਿਸਾਬ ਸਾਡਾ ਇਹ ਆ ਵੀ ਇੱਕ ਟਾਈਮ ਦਾ ਦੁੱਧ ਦੇ ਸਾਨੂੰ ਪੈਸੇ ਬਚ ਜਾਂਦੇ, ਇੱਕ ਦੇ ਅਸੀਂ ਖਾ ਜਾਂਦੇ ਜੀ। ਖਾਣਾ ਦੀ ਗੱਲ ਇਹ ਹੈ ਜੀ, ਇਹ ਨਾ ਇੱਕ ਤਾਂ ਆਪਾਂ ਨੂੰ ਮਸਟੈਟਸ ਦਾ ਜ਼ਿਆਦਾ ਸਭ ਤੋਂ ਵੱਡਾ ਮਸਟੈਟਸ ਫੇਲ ਕਰਦੀ ਜੀ ਫਾਰਮ। ਉਹ ਲੇਵੇ ਦੇ ਵਿੱਚ ਜੇ ਮੰਨ ਲਓ ਆਪਾਂ ਸੁਬਾਹ ਚੋਈ ਤਾਂ ਸ਼ਾਮ ਨੂੰ ਲੇਵਾ ਪੱਕ ਜਾਂਦਾ ਜੀ, ਉਹ ਫਿਰ ਹਟਣੀ ਬਹੁਤ ਮੁਸ਼ਕਲ ਹੈ। ਡਾਕਟਰ ਐਂਟੀਬਾਇਓਟਿਕ ਟੀਕੇ ਲਾਉਂਦੇ, ਉਹਦੇ ਨਾਲ ਹਟਦੀ ਨਹੀਂ। ਸਫਾਈ ਰੱਖਦੇ ਆ, ਗਾਂ ਪੱਠੇ ਖਾਣ ਸਾਰ ਬੈਠ ਜਾਂਦੀ ਜੀ, ਉਹਦੇ ਨਾਲ ਮਸਟੈਟਸ ਆਉਂਦੀ ਆਉਂਦੀ ਜੀ। ਜਾਂ ਕਈ ਪਸ਼ੂਆਂ ਦੇ ਬਲੱਡ ਲਾਈਨ 'ਚ ਹੀ ਹੁੰਦੀ ਹੈ ਜੀ, ਉਹਦੀ ਮਾਂ ਨੂੰ ਅਗਾਂਹ ਫਿਰ ਉਹਦੀ ਧੀ ਨੂੰ ਵੀ ਆਉਣੀ ਆਉਣੀ ਹੈ।
ਤੇ ਇੱਕ ਕਈ ਵੀਰਾਂ ਦਾ ਹੁੰਦਾ ਵੀ ਇਸ ਗਾਈਆਂ ਤੋਂ ਸ਼ੁਰੂ ਕੀਤਾ ਸੀ, ਅੱਠ ਦਸ ਗਾਈਆਂ ਤੋਂ, ਤੇ ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੁਛ ਅਸੀਂ ਵੇਚਤੀਆਂ ਸੀ ਵਿੱਚੋਂ। ਹੁਣ ਸਾਡੇ ਕੋਲੇ ਵੀਹ ਕੁ ਗਾਈਆਂ ਗਾਂ ਨੂੰ, ਕੁਛ ਤਾਂ ਉਹ ਪਰਲੀਆਂ ਵੀ ਪਹਿਲਾਂ ਵੈੜਾਂ ਵੀ ਦੂਜਾ ਸੂਆ ਸੂ ਪੈਣੀਆਂ, ਇੱਧਰਲੀਆਂ ਇਹ ਪਹਿਲਾ ਪਹਿਲਾ ਸੂਆ ਸੂ ਪੈਣਗੀਆਂ। ਗਾਂ ਨੂੰ ਮੰਨ ਲਓ ਸਾਡੇ ਕੋਲੇ ਵੀਹ ਕੁ ਨਗ ਸੂ ਪੈਣਗੇ ਜੀ।
ਹੂੰ ਮਤਲਬ ਇਹਨਾਂ
ਪੈਣ ਦੇ ਵਿੱਚ ਤਾਂ ਉਹ ਤਾਂ ਜੀ ਅੱਡੋ ਅੱਡ ਦੁੱਧ ਦੇ ਮੁਤਾਬਕ ਹੈ, ਤੁਹਾਡਾ ਪਸ਼ੂ ਕਿੰਨਾ ਦਿੰਦਾ ਹੈ, ਕੀ ਆਪਣੀ ਸਾਂਭ ਸੰਭਾਲ ਹੈ।
ਹਾਂ।
ਜੇ ਆਪਾਂ ਉਹਨਾਂ ਨੂੰ ਮੰਨ ਲਓ ਚੰਗੇ ਦੁੱਧ ਵਾਲਾ ਪਸ਼ੂ ਆਪਾਂ ਫੀਡ ਘੱਟ ਪਾਈ ਜਾਂਦੇ ਹਾਂ, ਜਾਂ ਉਹਨਾਂ ਨੂੰ ਸੈਲਜ ਮਾੜਾ ਪਾਈ ਜਾਂਦੇ ਹਾਂ, ਜਾਂ ਫੀਡ ਮਾੜੀ ਪਾਈ ਜਾਂਦੇ ਹਾਂ, ਉਹ ਫਿਰ ਅੱਡੋ ਅੱਡ ਮੇਨਟੇਨ ਕਰਦਾ ਜੀ ਵੀ ਕੀ ਆਪਾਂ ਵਰਤਦੇ ਕਿੰਨਾ ਦੁੱਧ ਲੈ ਸਕਦੇ ਹਾਂ। ਪਸ਼ੂ ਦਾ ਵੀ ਹੁੰਦਾ ਨਾ ਜੀ, ਉਹਦਾ ਪਤਾ ਲੱਗੇ ਵੀ ਆਪਾਂ ਨੂੰ ਵੀ ਇੰਨਾ ਦੁੱਧ ਦੇ ਸਕਦਾ ਉਹਦੀ ਪਹਿਲਾਂ। ਹੁਣ ਮੰਨ ਲਓ ਕਈ ਕੀ ਕਰਦੇ, ਜਦੋਂ ਦੁੱਧੋਂ ਛੱਡਤੀਆਂ ਉਹ ਨਾਲ ਦੀ ਨਾਲ ਖੁਰਾਕ ਵੀ ਬੰਦ ਕਰ ਦਿੰਦੇ ਆ। ਅਸੀਂ ਕੀ ਕਰਦੇ ਆ, ਇਹਨਾਂ ਨੂੰ ਜਦੋਂ ਡਰਾਈ ਕਰਨੀਆਂ ਢਾਈ ਮਹੀਨੇ ਪਹਿਲਾਂ ਜਾਂ ਤਿੰਨ ਅਸੀਂ ਡਰਾਈ ਕਰਦੇ ਆ ਇਹਨਾਂ ਨੂੰ।
ਹਾਂ।
ਹੁਣ ਇਹਨਾਂ ਦੇ ਹੌਲੀ ਹੌਲੀ ਫੀਡ ਬੰਦ ਕਰਦੇ ਜਾਵਾਂਗੇ। ਜਿਵੇਂ ਸਾਡੇ ਕੋਲੇ ਕਈ ਗਾਈਆਂ ਡਰਾਈ ਕਰਨ ਵਾਲੀਆਂ, ਜਿੱਦਣ ਇਹ ਦੁੱਧ ਸਕੂਗਾ ਉਦੋਂ ਤੋਂ ਇਹਨਾਂ ਦੀ ਵਧੀਆ ਫੀਡ ਤਿਆਰ ਕਰਾ ਕੇ ਉਹ ਸ਼ੁਰੂ ਕਰ ਦੇਣੀ ਹੈ। ਸੂਣ ਤੱਕ ਐਨ ਪ੍ਰੋਪਰ ਵਧੀਆ ਇਹਨਾਂ ਨੂੰ ਮਿਹਨਤ ਮਿਕਸਚਰ ਵਗੈਰਾ ਪਾ ਕੇ ਫਿਰ ਅਸੀਂ ਇਹਨਾਂ ਨੂੰ ਵੀ ਮੰਨ ਲਓ ਵਧੀਆ ਦੁੱਧ ਦੇਣਗੀਆਂ, ਨਾ ਕੋਈ ਜੇਰ ਦੀ ਦਿੱਕਤ ਆਵੇ, ਨਾ ਕੋਈ ਥਣਾਂ ਦੀ ਆਵੇ। ਜੇ ਆਪਾਂ ਮੰਨ ਲਓ ਇਹਨਾਂ ਨੂੰ ਦੁੱਧੋਂ ਛੱਡ ਕੇ ਬੰਨ੍ਹੀ ਸੁੱਕੀ ਤੂੜੀ ਤੇ ਦਿੱਤਾ, ਜਿਹੜੇ ਟਾਈਮ 'ਚ ਇਹਨਾਂ ਨੇ ਰੈਸਟ ਕਰਨੀ ਹੈ ਉਸ ਟਾਈਮ 'ਚ ਤਾਂ ਆਪਾਂ ਇਹਨਾਂ ਨੂੰ ਭੁੱਖੀਆਂ ਹੀ ਮਾਰ ਲਿਆ। ਫਿਰ ਉਹ ਦੁੱਧ ਅੱਗੇ ਕੀ ਉਹਦੀ ਆਪਾਂ ਕੀ ਹਿਸਾਬ ਲਾ ਸਕਦੇ ਵੀ ਕਿੰਨੀ ਪ੍ਰੋਡਕਸ਼ਨ ਆਊਗੀ।
ਮਤਲਬ ਥੋੜਾ
ਮਹੀਨੇ ਦੀ ਸਾਡੀ ਮੰਨ ਲਓ ਦੋ ਕੁ ਲੱਖ ਰੁਪਏ ਦੀ ਰਹੀ ਆਊਟਪੁੱਟ, ਇਹ ਤੋਂ ਵੱਧ ਨਹੀਂ। ਸਾਡੇ ਕੋਲ ਅਜੇ ਪਸ਼ੂ ਥੋੜ੍ਹੇ ਦੁੱਧ ਤੇ ਆ ਜੀ।
ਹੂੰ
ਹਾਂਜੀ, ਤੇ ਜ਼ਰੂਰੀ ਆਏ ਹੁੰਦੇ ਜਦੋਂ ਬਾਹਲੀ ਗਰਮੀ ਹੁੰਦੀ ਹੈ, ਜਦੋਂ ਫੋਗਰ ਛੱਡਣੇ ਪੈਂਦੇ ਜੀ। ਜਦੋਂ ਇਸ ਤੋਂ ਬਾਅਦ ਹੁਣ ਮੀਂਹ ਪੈਣ ਲੱਗ ਜਾਣਗੇ, ਉਦੋਂ ਜਿਹੜੇ ਆਪਣੇ ਸਪਰੈਕਲ ਚੱਲਦੇ ਇਹਨਾਂ ਨਾਲ ਹੁਮਸ ਬਣਨ ਲੱਗ ਜਾਂਦੀ ਹੈ, ਇਹ ਬੰਦ ਕਰਨੇ ਪੈਂਦੇ ਉਦੋਂ ਤੇ ਸਪਰੈਕਲ ਛੱਡਣੇ ਪੈਂਦੇ ਜੀ।
ਠੀਕ ਹੈ।
ਜੀ ਜਣਾ ਖਣਾ ਕਹਿੰਦੇ ਜੀ ਗੱਪ ਮਾਰੀ ਜਾਂਦੇ ਆ, ਡੇਢ ਲੱਖ ਤਾਂ ਆਪਾਂ ਨੂੰ ਵੱਛੀ ਤਿਆਰ ਕਰਨ ਚ ਪੈ ਜਾਂਦੀ ਜੀ।
ਹੂੰ
ਹੁਣ ਕਈ ਕੀ ਕਰਦੇ ਆ, ਦੁੱਧ ਨਹੀਂ ਪਿਆਉਂਦੇ ਚੰਗੀ ਤਰ੍ਹਾਂ, ਉਹਨਾਂ ਦੀਆਂ ਵੱਛੀਆਂ ਸਾਲ ਸਾਲ ਦੀਆਂ ਸੂੰਦੀਆਂ ਨਹੀਂ। ਸਾਡੀ ਵੱਛੀ ਜਿਹੜੀ ਉਹ ਚੌਵਾਂ ਮਹੀਨਿਆਂ ਦੀ ਵੈੜ ਸੂ ਪੈਂਦੀ ਜੀ। ਵੱਡੀਆਂ ਉਹਨਾਂ ਨੂੰ ਤਾਂ ਸੈਲਜ ਵਗੈਰਾ ਤੇ ਤੂੜੀ ਤੇ ਫੀਡ ਦੇਈਦੀ ਹੈ ਜੀ, ਉਹ ਪਾਈਦੀ ਹੈ। ਫਿਰ ਉਹਨਾਂ ਨੂੰ ਜੋ ਵੀ ਜੋ ਵੀ ਉਹਨਾਂ ਦੀ ਫੀਡ ਬਣਦੀ ਆ ਉਹ ਪਾਈਦੀ ਜੀ ਉਹਨਾਂ ਨੂੰ। ਬੱਚਿਆਂ ਨੂੰ ਪੂਰੀ ਡੱਕਵੀਂ ਚਾਰ ਮਹੀਨੇ ਪਹਿਲਾਂ ਦੁੱਧ ਪਿਆਈਦਾ ਜੀ ਉਹਨਾਂ ਨੂੰ ਵੀ ਚਾਰ ਚਾਰ ਕਿਲੋ ਟਾਈਮ ਦਾ, ਪੰਜ ਵੀ ਪਿਆ ਸਕਦੇ ਹੋ, ਜਿੰਨੇ ਕੁ ਆਪਾਂ ਨੂੰ ਵੀ ਲੱਗਦਾ ਵੀ ਆਪਾਂ ਇੰਨਾ ਕੁ ਪਿਆ ਸਕਦੇ ਉਹਨਾਂ ਕੁ ਪਿਆ ਸਕਦੇ ਹਾਂ ਜੀ ਆਪਾਂ ਉਹਨਾਂ ਨੂੰ ਵੀ ਆਪਦਾ ਖਰਚੇ ਵਗੈਰਾ ਗਿਣ ਕੇ। ਤੇ ਚੜ੍ਹਦੇ ਤੋਂ ਛਿਪਦੇ ਵਾਲੇ ਪਾਸੇ ਦਿਸ਼ਾ ਰਹਿੰਦੀ ਜ਼ਿਆਦਾਤਰ ਸ਼ੈੱਡਾਂ ਦੀ, ਚਾਹੇ ਮੁਰਗੀ ਫਾਰਮ ਤੇ ਲਾ ਲਓ ਚਾਹੇ ਡੇਅਰੀ ਫਾਰਮ ਤੇ ਲਾ ਲਓ। ਖੁੱਲ੍ਹਾ ਤਾਂ ਜੀ ਪੰਜਾਹ ਫੁੱਟ ਹੋਣਾ ਚਾਹੀਦਾ ਤੇ ਉਚਾਈ ਇਹਦੀ ਘੱਟੋ ਘੱਟ ਅਠਾਰਾਂ ਉੱਨੀ ਫੁੱਟ ਰੱਖੋ ਜੀ। ਤੁਸੀਂ ਮੰਨ ਲਓ ਇੱਕ ਸੌ ਪੈਂਤੀ ਲੰਮਾ ਪਾਉਣੇ ਆ ਤੇ ਬਵੰਜਾ ਕੁ ਫੁੱਟ ਚੌੜਾ ਪਾਉਣਾ ਤੇ ਇਹਦੀ ਅਠਾਰਾਂ ਉੱਨੀ ਫੁੱਟ ਉਚਾਈ ਬਹੁਤ ਹੈ ਜੀ। ਜੇ ਆਪਾਂ ਬਾਹਲਾ ਉੱਚਾ ਕਰਾਂਗੇ ਤਾਂ ਉਹਦੀ ਧੁੱਪ ਕ੍ਰਾਸ ਹੋਣ ਲੱਗ ਜਾਂਦੀ ਜੀ ਫਿਰ ਜ਼ਿਆਦਾ। ਇੱਕ ਜਿਹੜਾ ਸਿੰਗਲ ਸ਼ੈਡ ਹੈ, ਇਹਦੀ ਹਵਾ ਛੇਤੀ ਕ੍ਰਾਸ ਹੋ ਜਾਂਦੀ, ਹੁਮਸ ਨਹੀਂ ਬਣਦੀ ਇਹਦੇ 'ਚ। ਮੱਕੀ ਇੱਕ ਸੌ ਪੰਜ ਸੱਤ ਦਿਨਾਂ ਦੀ ਜਾਂ ਦਸ ਦਿਨਾਂ ਦੀ ਹੋਵੇ, ਉਹਦਾ ਸਾਈਲੇਜ ਪੈਕ ਕਰਿਆ ਕਰੋ।